ਬੁਢਲਾਡਾ ਦੇ ਸ੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਵਿਖੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਨੈਸ਼ਨਲ ਪੱਧਰ ਤੇ ਮੈਡਲ ਜਿੱਤਣ ਵਾਲੀਆਂ ਤਿੰਨ ਬੱਚੀਆਂ ਹਰਪ੍ਰੀਤ ਕੌਰ, ਬਬਲੂ ਕੌਰ ਅਤੇ ਅਸ਼ਤੂਤੀ ਦਾ ਸਨਮਾਨ ਕੀਤਾ ਗਿਆ। ਕੋਚ ਅਮਨਦੀਪ ਸਿੰਘ ਲੱਖਾ ਨੂੰ ਵੀ ਸਨਮਾਨਿਤ ਕੀਤਾ ਗਿਆ। ਸੰਸਥਾ ਵੱਲੋਂ ਖਿਡਾਰੀਆਂ ਨੂੰ ਖੁਰਾਕੀ ਸਮਾਨ, ਮੈਟ ਅਤੇ ਨਵੇਂ ਪੋਲ ਦਿੱਤੇ ਗਏ। ਇਸ ਉਪਰਾਲੇ ਦਾ ਮਕਸਦ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਤੇ ਖੇਡਾਂ ਵੱਲ ਪ੍ਰੇਰਿਤ ਕਰਨਾ ਹੈ। ਬੁਢਲਾਡਾ ਤੋਂ ਪੱਤਰਕਾਰ ਬਿੱਟੂ ਬੁਢਲਾਡਾ ਦੀ ਖਾਸ ਰਿਪੋਰਟ।
ਹਾਂਜੀ।
ਬੇਟਾ, ਕੀ ਨਾਮ ਹੈ ਤੁਹਾਡਾ? ਕੀ ਕਹੋਗੇ ਤੁਸੀਂ, ਅੱਜ ਤੁਹਾਨੂੰ ਅਵਾਰਡ ਮਿਲਿਆ ਮਾਤਾ ਗੁਜਰੀ ਜੀ ਤੁਹਾਡੀ?
ਮੇਰਾ ਨਾਮ ਸਤੂਤੀ ਹੈ। ਮੈਂ 400 200 ਦੀ ਐਥਲੀਟ ਹਾਂ ਤੇ ਮੇਰੇ ਨਾਲ ਹਰਪ੍ਰੀਤ ਕੌਰ ਹੈ, ਜੋ ਕਿ 1500 ਤੇ 5000 ਮੀਟਰ ਦੀ ਐਥਲੀਟ ਹੈ, ਤੇ ਮੇਰੇ ਨਾਲ ਬਬਲੂ ਕੌਰ ਦੀਦੀ ਹੈ, ਇਹ ਵੀ ਲੌਂਗ ਰਨਿੰਗ ਦੇ ਐਥਲੀਟ ਨੇ। ਸਾਡੇ ਕੋਚ ਸਾਹਿਬ ਅਮਨਦੀਪ ਕੁਮਾਰ ਤੇ ਇਹ ਸਾਰੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੇ ਮੈਂਬਰ ਹਨ, ਜੋ ਕਿ ਸਾਨੂੰ 1-1.5 ਸਾਲ ਤੋਂ ਲਗਾਤਾਰ ਸਪੋਰਟ ਕਰ ਰਹੇ ਨੇ। ਸਾਨੂੰ ਡਾਈਟ ਪ੍ਰੋਵਾਈਡ ਕਰਦੇ ਨੇ ਤੇ ਸਾਨੂੰ ਹਰ ਖੇਤਰ ਵਿੱਚ, ਜਿਵੇਂ ਸਾਨੂੰ ਪਾਣੀ ਦੀ ਲੋੜ ਪੈਂਦੀ ਹੈ ਤਾਂ ਇਹਨਾਂ ਦਾ ਰਿਕਸ਼ਾ ਵੀ ਆਉਂਦਾ ਹੈ। ਐਥਲੈਟਿਕ ਮੀਟ ਵਿੱਚ ਜ਼ਿਆਦਾਤਰ ਖਰਚਾ ਇਹ ਚੱਕਦੇ ਨੇ। ਤਾਂ ਮੈਂ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੀ ਬਹੁਤ ਵੱਡੀ ਧੰਨਵਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਉਹਨਾਂ ਬੱਚਿਆਂ ਦਾ ਮਾਨ ਸਨਮਾਨ ਕਰਨ ਆਏ ਆ, ਜਿਨ੍ਹਾਂ ਬੱਚਿਆਂ ਨੇ ਖੇਡਾਂ ਦੇ ਖੇਤਰ 'ਚ ਬੜਾ ਵਧੀਆ ਰੋਲ ਅਦਾ ਕੀਤਾ ਔਰ ਖੇਡਾਂ ਦੇ ਵਿੱਚ ਰਾਸ਼ਟਰੀ ਪੱਧਰ ਤੇ ਸਨਮਾਨ ਚਿੰਨ੍ਹ ਲੈ ਕੇ ਆਏ ਆ। ਅਸੀਂ ਇਹਨਾਂ ਬੱਚਿਆਂ ਦਾ, ਜਿਹੜੀਆਂ ਬੱਚਿਆਂ ਨੇ ਰਾਸ਼ਟਰੀ ਖੇਡਾਂ ਦੇ ਵਿੱਚ ਵਧੀਆ ਮਾਨ ਸਨਮਾਨ ਪ੍ਰਾਪਤ ਕੀਤਾ, ਉਹਨਾਂ ਬੱਚਿਆਂ ਨੂੰ ਸਨਮਾਨਿਤ ਕਰਨ ਲਈ ਪਹੁੰਚੇ ਆ। ਸੋ ਮੈਂ ਇਸ ਗੱਲ ਲਈ ਜਿੱਥੇ ਸੰਸਥਾ ਦਾ ਧੰਨਵਾਦੀ ਹਾਂ, ਉੱਥੇ ਮੈਂ ਇਹ ਉਮੀਦ ਰੱਖਦਾ ਕਿ ਕਿਉਂਕਿ ਖੇਡਾਂ ਜਿਹੜੀਆਂ ਹੈ, ਉਹ ਖੇਡਾਂ ਦਾ ਯੋਗਦਾਨ ਹੈ ਜਿਹੜਾ ਸਮਾਜ ਦੇ ਲਈ ਬਹੁਤ ਵੱਡਾ ਯੋਗਦਾਨ ਹੈ। ਹਰ ਇੱਕ ਸਮਾਜ ਹੈ ਜਿਹੜਾ, ਉਹ ਸਮਾਜ ਤਰੱਕੀ ਕਰ ਸਕਦਾ ਹੈ ਜਿਹੜੇ ਸਮਾਜ ਦੇ ਵਿੱਚ ਜਿਹੜੇ ਬੱਚੇ ਹੈ, ਬੱਚੇ ਖੇਡਾਂ ਦੇ ਵਿੱਚ ਵੱਡਾ ਯੋਗਦਾਨ ਪਾ ਕੇ ਸਮਾਜ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਆ ਸਕਦੇ ਆ। ਸੋ ਮੈਂ ਜਿੱਥੇ ਇਹਨਾਂ ਬੱਚਿਆਂ ਲਈ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਕਿ ਇਹਨਾਂ ਨੂੰ ਹੋਰ ਤਰੱਕੀ ਬਖਸ਼ੇ, ਉੱਥੇ ਜਿਹੜੀ ਸੰਸਥਾ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ, ਉਸ ਸੰਸਥਾ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਬੜੇ ਮਾਣ ਵਾਲੀ ਗੱਲ ਹੈ, ਮਾਤਾ ਗੁਜਰੀ ਭਲਾਈ ਕੇਂਦਰ ਤੇ ਸਮੁੱਚੀ ਸਾਡੀ ਸਾਧ ਸੰਗਤ ਬੁਢਲਾਡਾ ਵੱਲੋਂ ਸਾਡੇ ਇੱਥੇ ਗਰਾਊਂਡ 'ਚ ਆ ਕੇ ਸਾਡੀਆਂ ਉਹਨਾਂ ਹੋਣਹਾਰ ਬੱਚੀਆਂ ਦਾ ਬਹੁਤ ਵੱਡਾ ਮਾਣ ਸਨਮਾਨ ਕੀਤਾ ਗਿਆ ਹੈ। ਸਾਡੀਆਂ ਇਹ ਲੜਕੀਆਂ ਨੈਸ਼ਨਲ ਲੈਵਲ ਤੇ ਇੰਟਰਵਰਸਿਟੀ, ਆਲ ਇੰਡੀਆ ਇੰਟਰਵਰਸਿਟੀ 400 ਮੀਟਰ, 800 ਮੀਟਰ, 3000 ਮੀਟਰ ਤੇ 1500 ਮੀਟਰ ਦੀਆਂ ਐਥਲੀਟ ਨੇ ਤਿੰਨੋਂ। ਆ ਮੇਰੇ ਨਾਲ ਖੜੀ ਹੈ ਲੜਕੀ ਸਤੂਤੀ, ਹਰਪ੍ਰੀਤ ਤੇ ਬਬਲੂ। ਸਾਨੂੰ ਬੜਾ ਮਾਣ ਹੈ ਮਾਤਾ ਗੁਜਰੀ ਭਲਾਈ ਕੇਂਦਰ ਤੇ ਕਿ ਸਾਨੂੰ ਬਹੁਤ ਸਾਰਾ ਸਮਾਨ ਸਪੋਰਟਸ ਦਾ, ਜਿਵੇਂ ਆ ਮੇਰੇ ਕੋਲੇ ਪੋਲ ਲੱਗੇ ਹੋਏ ਆ, ਇਹ ਸਾਰੇ ਦਰੀਆਂ, ਸਾਨੂੰ ਮੈਟ, ਜਿਹੜੀ ਵੀ ਚੀਜ਼ ਦੀ ਲੋੜ ਪੈਂਦੀ ਹੈ, ਕਿਸੇ ਟਾਈਮ ਵੀ ਅਸੀਂ ਇੱਥੇ ਐਥਲੈਟਿਕ ਮੀਟ ਕਰਾਈ, ਬਹੁਤ ਸਾਰਾ ਸਮਾਨ ਸਾਨੂੰ ਦੇ ਕੇ ਗਏ। ਹੁਣ ਇਹਨਾਂ ਬੱਚੀਆਂ ਦੇ ਮਾਨ ਸਨਮਾਨ 'ਚ, ਲੜਕੀਆਂ ਦੇ ਸਨਮਾਨ 'ਚ ਇਹਨਾਂ ਨੂੰ ਬਦਾਮ, ਇਹਨਾਂ ਦੇ ਵਾਸਤੇ ਗਿਰੀ ਔਰ ਇਹਨਾਂ ਨੂੰ ਬਹੁਤ ਸਾਰਾ ਖਾਣ ਦਾ ਸਮਾਨ ਇੱਕ ਮਹੀਨੇ ਲਈ ਦਿੱਤਾ ਹੈ। ਮੈਂ ਸਮੁੱਚੇ ਸਾਡੇ ਕਲੱਬ ਵੱਲੋਂ ਇੱਥੇ ਜਿੰਨੇ ਵੀ ਐਥਲੀਟ ਸਾਡੇ ਤਿਆਰੀ ਕਰਦੇ ਆ ਔਰ ਇਹਨਾਂ ਬੱਚੀਆਂ ਦਾ ਕੋਚ ਅਮਨਦੀਪ ਕੁਮਾਰ, ਕਹਿੰਦੇ ਲੱਖਾ ਕਰਕੇ ਜਾਣਦੇ ਆ ਸਾਰੇ, ਤੇ ਮੇਰਾ ਸਟੂਡੈਂਟ ਹੈ, ਉਹਦਾ ਵੀ ਮਾਨ ਸਨਮਾਨ ਕਰਿਆ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਹ ਸੰਸਥਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਇਸੇ ਤਰ੍ਹਾਂ ਐਥਲੀਟਾਂ ਦਾ ਸਨਮਾਨ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਨਮਸਕਾਰ ਜੀ। ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਸਾਡੀਆਂ ਤਿੰਨ ਬੱਚੀਆਂ ਜੋ ਇੰਟਰਨੈਸ਼ਨਲ, ਨੈਸ਼ਨਲ ਖੇਡ ਕੇ ਆਈਆਂ ਨੇ, ਲੌਂਗ ਜੰਪ, 300, 1500 ਮੀਟਰ ਰੇਸ, ਹੋਰ ਕਈ ਖੇਡਾਂ ਦੇ ਵਿੱਚੋਂ ਇਹਨਾਂ ਨੇ ਭਾਗ ਲਿਆ ਸੀਗਾ ਔਰ ਮੈਡਲ ਪ੍ਰਾਪਤ ਕਰਕੇ ਆਈਆਂ ਨੇ। ਸਾਨੂੰ ਬੜਾ ਮਾਣ ਹੈ ਬੁਢਲਾਡੇ ਨੂੰ ਇਹਨਾਂ ਦੇ ਉੱਤੇ। ਸੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਅਸੀਂ ਇਹਨਾਂ ਨੂੰ ਵਧਾਈ ਦੇਣ ਆਏ ਹਾਂ ਔਰ ਇਹਨਾਂ ਨੂੰ ਪਹਿਲਾਂ ਵੀ ਖੁਰਾਕ ਦਿੰਦੇ ਰਹੇ ਹਾਂ, ਹੁਣ ਵੀ ਇਹਨਾਂ ਨੂੰ ਅਸੀਂ ਨਗਦ ਰਾਸ਼ੀ ਨਾਲੋਂ ਬਦਾਮ 1 ਕਿਲੋ, ਅਖਰੋਟ ਗਿਰੀ, ਆਪਣਾ ਮੂੰਗਫਲੀ ਗਿਰੀ ਕਿਲੋ, ਮੂੰਗੀ ਦੀ ਦਾਲ, ਛੋਲੇ ਆਦਿ ਸਮਾਨ ਦੇਣ ਆਏ ਹਾਂ, ਤਾਂ ਜੋ ਇਹ ਖਾ ਕੇ ਉਹਨਾਂ ਦੀ ਤਿਆਰੀ ਕਰ ਸਕਣ। ਔਰ ਇਸ ਦੇ ਨਾਲ ਹੀ ਅਸੀਂ ਜੋ ਪੋਲ ਦੇਖ ਰਹੇ ਹੋ, ਇਹ ਲਵਾਏ ਨੇ, ਜਿਹਦੀ ਸੇਵਾ ਸਾਡੇ ਪ੍ਰਵੀਨ ਕ੍ਰਾਂਤੀ ਵਾਲਿਆਂ ਵੱਲੋਂ ਕੀਤੀ ਗਈ ਸੀਗੀ। ਇਸ ਤਰ੍ਹਾਂ ਮੈਟ ਹੈ, ਉਹ ਦਰੀ ਵੀ ਦਿੱਤੀ ਗਈ ਹੈ। ਜਿੱਥੇ ਵੀ ਲੋੜ ਹੈ ਅਸੀਂ ਕਰਦੇ ਹਾਂ। ਸਾਡਾ ਰੋਜ਼ਾਨਾ ਪਾਣੀ ਇੱਥੇ ਰਕਸ਼ਾ ਆਉਂਦਾ ਹੈ ਖਿਡਾਰੀਆਂ ਵਾਸਤੇ। ਸੋ ਜੋ ਵੀ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ। ਤਿਵਾਰੀ ਸਾਹਿਬ ਜੀ ਆਏ ਨੇ, ਸੋ ਦੁਬਾਰਾ ਫੇਰ ਬੱਚਿਆਂ ਨੂੰ ਵਧਾਈ, ਇਹਨਾਂ ਦੇ ਕੋਚ ਲੱਖਾ ਜੀ ਨੂੰ ਸਭ ਤੋਂ ਵੱਧ ਵਧਾਈਆਂ ਨੇ, ਕਿਉਂਕਿ ਮਿਹਨਤ ਉਹਨਾਂ ਦੀ ਹੈ। ਸੋ ਜਿੱਥੇ ਵੀ ਸਾਡੀ ਸੰਸਥਾ ਦੀ ਲੋੜ ਹੋਊਗੀ, ਅਸੀਂ ਹਰ ਵੇਲੇ ਹਾਜ਼ਰ ਹੋਵਾਂਗੇ। ਜੋ ਮੈਂਬਰ ਪਹੁੰਚੇ ਨੇ, ਪੱਤਰਕਾਰ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ।